ਕਿ ਬਾਬਾ ਜੀਵਨ ਸਿੰਘ ਨਗਰ ਤੋਂ ਇੱਕ ਔਰਤ ਜੋ ਕਿ ਬਠਿੰਡਾ ਦੇ ਮਹਾਵੀਰ ਦਲ ਹਸਪਤਾਲ ਦੇ ਅੰਦਰ ਕੰਮ ਕਰਦੀ ਹੈ, ਉਸ ਨੂੰ ਛੱਡਣ ਦੇ ਲਈ ਸਾਰਾ ਹੀ ਪਰਿਵਾਰ ਬੱਚਿਆਂ ਸਮੇਤ ਕਾਰ ਦੇ ਵਿੱਚ ਜਾ ਰਿਹਾ ਸੀ। ਜਦੋਂ ਸਰਹੰਦ ਨਹਿਰ ਤੇ ਪਹੁੰਚਿਆ ਤਾਂ ਅਚਾਨਕ ਕਾਰ ਸਰਹੰਦ ਨਹਿਰ ਦੇ ਵਿੱਚ ਜਾ ਕੇ ਉਤਰ ਗਈ, ਜਿਸ ਦੇ ਵਿੱਚ ਪੰਜ ਬੱਚੇ ਵੀ ਸ਼ਾਮਲ ਨੇ। ਇਹਨਾਂ ਗਿਆਰਾਂ ਜਣਿਆਂ ਨੂੰ ਬਠਿੰਡਾ ਦੀ ਪੀਸੀਆਰ ਪੁਲਿਸ ਪਾਰਟੀ ਦੇ ਵੱਲੋਂ ਜਿਹੜਾ ਹੈ ਅਤੇ ਲੋਕਾਂ ਨੌਜਵਾਨਾਂ ਵੈਲਫੇਅਰ ਸੁਸਾਇਟੀ ਦੀ ਜਿਹੜੀ ਦੱਸੀ ਕਿ ਸਹਾਇਤਾ ਦੇ ਆਧਾਰ ਤੇ ਜਿਹੜਾ ਹੈ ਉਹਨਾਂ ਨੂੰ ਕੀਤਾ ਜਾ ਰਿਹਾ ਹੈ ਤੇ ਇਸ ਹਾਲਾਤ ਨੂੰ ਉਭਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਸਪਤਾਲ ਦੇ ਵਿਖੇ ਫਿਲਹਾਲ ਮਰੀਜ਼ ਜਿਹੜਾ ਇਹ ਘਾਇਲ ਨੇ ਉਹਨਾਂ ਨੂੰ ਪਹੁੰਚਾ ਦਿੱਤਾ ਗਿਆ ਹੈ। ਕਾਰ ਦੇ ਵਿੱਚ ਸਵਾਰ ਸੀ ਪੰਜ ਬੱਚੇ ਤੇ ਬਠਿੰਡਾ ਦੇ ਸਰਹੰਦ ਨਹਿਰ ਦੇ ਵਿੱਚ ਇਹ ਕਾਰ ਜਿਹੜੀ ਹੈ ਡਿੱਗੀ ਹੈ, ਜਿਸ ਨੂੰ ਕਿ ਬਾਹਰ ਕੱਢਿਆ ਗਿਆ। ਕਾਰ ਦੇ ਵਿੱਚ ਸਵਾਰ ਪੰਜ ਬੱਚਿਆਂ ਦੇ ਸਮੇਤ ਗਿਆਰਾਂ ਜਣੇ ਸਨ।
ਬੋਰਨਟ ਸਾਰਾ ਟੁੱਟਿਆ ਪਿਆ ਸੀ, ਟੁੱਟ ਕੇ ਸ਼ੀਸ਼ੇ ਦੇ ਮੂਹਰੇ ਆਇਆ ਪਿਆ ਜੀ ਫਰੰਟ, ਅੰਦਰ ਵੜਨ ਨੂੰ ਜਗ੍ਹਾ ਨਹੀਂ ਸੀ, ਪਿਛਲਾ ਸ਼ੀਸ਼ਾ ਸਾਰਾ ਟੁੱਟਿਆ ਪਿਆ ਜੀ।
ਉਧਰ ਉਹਨਾਂ ਨੂੰ ਛੱਡ ਦਿਓ ਤੁਸੀਂ ਰਸਤਾ।
ਅੰਦਰ ਵੜਨ ਨੂੰ ਜਗ੍ਹਾ ਨਹੀਂ, ਸਾਰਾ ਕੁਝ ਖੁੱਲਿਆ ਪਿਆ ਜੀ ਇਹਦਾ ਟੋਟਲ।
ਅੱਛਾ, ਤੁ- ਤੁਸੀਂ ਤੁਸੀਂ ਕਿੱਥੋਂ ਕਿੱਥੋਂ ਕਿਹੜੇ?
ਬਹੁਤ ਮੁਸ਼ਕਿਲ ਨਾਲ ਪਾਈ ਹੈ। ਮੈਂ ਬਠਿੰਡੇ ਤੋਂ ਹੀ ਹਾਂ ਜੀ।
ਹਾਂ, ਤੁਹਾਡੇ ਅ, ਨਾਲ ਦੇ ਸਾਥੀ ਵੀ ਅ, ਦੱਸਿਆ ਜਾ ਰਿਹਾ ਕ- ਇਸ ਹੈਲਪ ਕੀਤੀ ਹੈ ਕਿ ਇਕੱਲੇ ਹੋ?
ਨਹੀਂ ਮੈਂ ਮੈਂ ਤਾਂ- ਨਹੀਂ, ਮੈਂ ਤਾਂ ਆਪਣੇ ਕਾਰਪੋਰੇਸ਼ਨ ਨਗਰ ਨਿਗਮ ਵੱਲੋਂ ਸਵਿਮਿੰਗ ਪੂਲ ਦਾ ਟ੍ਰੇਨਰ ਹੈਗਾ।
ਓਕੇ।
ਗੋਤਾ ਗੋਤਾਖੋਰ ਆ ਜੀ ਮੈਂ ਆਪਣਾ ਸਵਿਮਿੰਗ ਪੂਲ ਦਾ। ਤੇ ਉਹ ਮੇਰੇ ਕੋਲ ਫੋਨ ਆਇਆ ਸੀ, ਇਸ ਕਰਕੇ ਆਇਆ ਜੀ। ਉਹ ਮੈਂ- ਚਲੋ ਸ਼ੁਕਰ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਨੇ ਪਹਿਲਾਂ ਬੰਦੇ ਕੱਢੇ ਜੀ ਤੇ ਬਸ ਗੱਡੀ ਨਿਕਲ ਗਈ, ਹੁਣ ਬੰਦੇ ਬਚ ਗਏ।
ਹਾਂ।
ਗੱਡੀ ਅੰਦਰ ਜਾ ਕੇ ਦੇਖਿਆ ਕੁਝ ਵੀ ਨਹੀਂ ਸੀਗਾ ਜੀ।
ਇੱਕ ਆਪਾਂ ਨੂੰ ਕਾਲ ਆਈ ਸੀਗੀ, ਨਹਿਰ ਦੇ ਕੋਲ ਬਹਿਮਨ ਰੋਡ ਤੇ ਕਾਰ ਡਿੱਗ ਚੁੱਕੀ ਹੈ, ਹੋਂਡਾ ਮੇ ਸੀਗੀ, ਜਿਹਦੇ ਵਿੱਚ ਗਿਆਰਾਂ ਜਣੇ ਟੋਟਲ ਸਵਾਰ ਸੀਗੇ, ਛੇ ਵੱਡੇ ਸੀਗੇ ਤੇ ਪੰਜ ਜਵਾਕ ਸੀਗੇ।
ਨਹਿਰ ਦੇ ਵਿੱਚ ਡਿੱਗੀ ਕਾਰ?
ਹਾਂਜੀ ਹਾਂਜੀ।
ਫਿਰ ਕਿਸ ਤਰ੍ਹਾਂ ਕੱਢੇ ਗਏ ਇਹ?
ਆਪਣੇ ਪੁਲਿਸ ਦੀ ਸਹਾਇਤਾ, ਲੋਕਾਂ ਦੀ ਸਹਾਇਤਾ ਨਾਲ, ਸਾਡੀ ਸੁਸਾਇਟੀ ਦੀ ਸਹਾਇਤਾ ਨਾਲ ਉਹਨਾਂ ਨੂੰ ਬਾਹਰ ਕੱਢ ਕੇ ਸਿਵਲ ਹਸਪਤਾਲ ਲੈ ਕੇ ਆਂਦੇ ਜੀ।
ਠੀਕ ਹੈ, ਹੁਣ ਹਾਲਾਤ ਕਿਵੇਂ ਨੇ?
ਹਾਂਜੀ ਹਾਂਜੀ, ਹੁਣ ਠੀਕ ਨੇ, ਇਕੱਲੇ ਇੱਕ ਜਵਾਕ ਥੋੜਾ ਸੀਰੀਅਸ ਹੈ, ਬਾਕੀ ਸਾਰੇ ਠੀਕ ਨੇ।
ਸਰ, ਮੇਰਾ ਨਾਮ ਸੀਨੀਅਰ ਕਾਂਸਟੇਬਲ ਜਸਵੰਤ ਸਿੰਘ ਜੀ, ਪੀਸੀਆਰ ਤੇ ਐਫ। ਹਾਂਜੀ ਸਰ। ਸਰ, ਇੱਥੇ ਨਾ ਇਧਰੋਂ ਸਾਨੂੰ ਕਿਸੇ ਨੇ ਸੁਨੇਹਾ ਦਿੱਤਾ ਸੀ ਵੀ ਇੱਥੇ ਬੱਚੇ ਵਾਲੀ ਗੱਡੀ ਡਿੱਗ ਪਈ। ਅਸੀਂ ਦੋ ਮਿੰਟਾਂ ਦੇ ਵਿੱਚ ਇੱਥੇ ਪਹੁੰਚ ਗਏ ਸਰ। ਸਰ, ਇੱਥੇ ਆ ਕੇ ਜੋ ਦੇਖਿਆ ਸੀ, ਬੱਚੇ ਉੱਪਰ ਬੈਠੇ ਸੀ ਪਾਣੀ ਦੇ ਵਿੱਚ। ਮੈਂ ਕੁਝ ਨਹੀਂ ਦੇਖਿਆ ਜੀ, ਮੈਂ ਤਾਂ ਪਾਣੀ 'ਚ ਤੈਰਨਾ ਵੀ ਘੱਟ ਹੀ ਜਾਂਦਾ ਸੀ, ਮੈਂ ਪਾਣੀ ਦੇ ਵਿੱਚ ਛਾਲ ਮਾਰਤੀ ਜੀ।
ਅੱਛਾ, ਡਿਊਟੀ ਕਿੱਥੇ ਤੈਨਾਤ ਹੈ?
ਆਹ ਨਾਲ ਹੀ ਸਾਡੀ ਸਰ, ਬਹਿਮਣ ਨਹਿਰ ਤੇ ਪੀਸੀਆਰ ਤੇ। ਮੈਂ ਰੋਣਾ ਆ ਰਿਹਾ ਵੀ ਸਰ, ਮੈਂ ਮੈਂ ਤੈਰਨਾ ਵੀ ਜਾਂਦਾ ਸੀ, ਮੈਂ ਬੱਚ- ਮੈਨੂੰ ਬੱਚੇ ਕੁਝ ਨਹੀਂ ਦਿਸਿਆ ਜੀ, ਇਕੱਲੇ ਬੱਚੇ ਦਿਸੇ ਸਰ।
ਕਿੰਨੇ ਕੁ
ਜਮੀ ਸੱਤ ਸੱਤ ਛੇ ਸੱਤ ਸਾਲ ਦੇ ਚਾਰ ਬੱਚੇ ਸੀ। ਮੈਨੂੰ ਕੁਝ ਨਹੀਂ ਦਿਸਿਆ, ਮੈਨੂੰ ਇਕੱਲੇ ਬੱਚੇ ਦਿਸੇ। ਨਹੀਂ ਨਹੀਂ ਸਰ, ਸੇਫਲੀ ਜਮਾ ਸਹੀ ਹੈ ਸਰ।
ਗੱਡੀ ਕਹਿੰਦੇ ਛੋਟੀ ਹੈ ਕਿ ਸਵਾਰੀਆਂ ਵੱਧ ਸੀ?
ਹੁਣ ਸਰ ਉਹ ਦੇਖਦੇ ਆ ਫਿਰ ਕੀ ਕਾਰਵਾਈ ਕਰਨਗੇ ਜੀ, ਦੇਖਦੇ ਆ ਅੱਗੇ ਆ ਕੇ।
ਤੁਸੀਂ
ਨਹੀਂ ਸਰ, ਹੈਗੇ ਸੀ ਪਬਲਿਕ ਦੀ ਮਦਦ ਨਾਲ ਵੀ ਅਸੀਂ ਵਿੱਚ ਸੀਗੇ।
ਸੀ ਇੱਥੇ ਨਹਿਰ ਤੇ ਤੁਸੀਂ ਇਕੱਲੇ?
ਨਹੀਂ ਸਰ, ਪਬਲਿਕ ਬਹੁਤ ਸੀਗੀ ਇੱਥੇ ਜੀ। ਹਾਂਜੀ, ਨਾਲ ਇੱਕ ਸਰਦਾਰ ਮੁੰਡਾ ਸੀ, ਬਹੁਤ ਉਹਨੇ ਬਹੁਤ ਹੈਲਪ ਕਰੀ। ਹਾਂਜੀ ਸਰ।